ਸਰਕਾਰ ਸਾਰੇ ਮੁੱਖ ਜ਼ਿਲ੍ਹਿਆਂ ਵਿੱਚ ਸਤੰਬਰ ਦੋ ਹਜ਼ਾਰ ਸਤਾਰਾਂ ਤੱਕ ਭਾਰਤੀ ਡਾਕ ਭੁਗਤਾਨ ਬੈਂਕ ਦੀਆਂ ਛੇ ਸੌ ਪੰਜਾਹ ਬ੍ਰਾਂਚਾਂ ਸਥਾਪਿਤ ਕਰਨ ਦੀ ਯੋਜਨਾ ਬਣਾ ਰਹੀ ਹੈ। ਇਹ ਬ੍ਰਾਂਚਾਂ ਸਾਰੇ ਮੁੱਖ ਜ਼ਿਲ੍ਹਾ ਮੁੱਖ ਦਫ਼ਤਰਾਂ ਵਿੱਚ ਸ਼ੁਰੂ ਕੀਤੀਆਂ ਜਾਣਗੀਆਂ। ਦੂਰਸੰਚਾਰ ਅਤੇ ਸੂਚਨਾ ਤਕਨੀਕ ਮੰਤਰੀ ਰਵੀ ਸ਼ੰਕਰ ਪ੍ਰਸਾਦ ਨੇ ਸਾਰੇ ਡਾਕ ਕਰਮਚਾਰੀਆਂ ਨੂੰ ਭੇਜੇ ਇੱਕ ਪੱਤਰ 'ਚ ਇਹ ਜਾਣਕਾਰੀ ਦਿੱਤੀ ਹੈ। ਇੱਕ ਖੋਜ ਮੁਤਾਬਕ ਦੇਸ਼ ਵਿੱਚ ਸਮਾਰਟਫੋਨ ਦੀ ਵਿਕਰੀ 'ਚ ਵਾਧੇ ਦੇ ਬਾਵਜੂਦ ਕਿਸ਼ੋਰ ਅਵਸਥਾ ਵਾਲੇ ਬੱਚਿਆਂ ਲਈ ਇੰਟਰਨੈਟ ਦਾ ਉਪਯੋਗ ਕਰਨ ਦੇ ਲਿਹਾਜ਼ ਨਾਲ ਲੈਪਟਾਪ ਅਤੇ ਡੈਸਕਟਾਪ ਮਸ਼ਹੂਰ ਤਰੀਕਾ ਹੈ। ਡਾਟਾ ਸਲਾਹਕਾਰ ਸੁਹਵਤ ਜੈਨਜੇਟ ਦੀ ਖੋਜ ਮੁਤਾਬਕ ਡੈਸਕਟਾਪ ਅਤੇ ਲੈਪਟਾਪ ਇੰਟਰਨੈਟ ਪਹੁੰਚ ਤੋਂ ਸਭ ਤੋਂ ਪ੍ਰਸਿੱਧ ਨੇ, ਜਿਸ ਦੇ ਬਾਅਦ ਸਮਾਰਟਫੋਨ ਦਾ ਸਥਾਨ ਹੈ। ਵਿਜੇ ਮਾਲਿਆ ਦੇ ਗਰੰਟਰ ਦੱਸੇ ਗਏ ਕਿਸਾਨ ਮਨਮੋਹਨ ਸਿੰਘ ਨੇ ਬੈਂਕ ਆਫ ਬੜੌਦਾ ਨੂੰ ਦਸ ਲੱਖ ਦਾ ਮਾਣਹਾਨੀ ਦਾ ਨੋਟਿਸ ਭੇਜਿਆ ਹੈ। ਇਸ ਦੇ ਭੁਗਤਾਨ ਲਈ ਬੈਂਕ ਨੂੰ ਤੀਹ ਦਿਨ ਦਾ ਸਮਾਂ ਦਿੱਤਾ ਗਿਆ ਹੈ। ਨਾਲ ਹੀ ਮਨਮੋਹਨ ਨੇ ਪੁੱਛਿਆ ਕਿ ਕੰਪਨੀ ਦਾ ਗਰੰਟਰ ਉਸ ਨੂੰ ਕਿਵੇਂ ਬਣਾਇਆ ਗਿਆ ਅਤੇ ਕਿਸ ਦੇ ਆਰਡਰ ਨਾਲ ਹਟਾ ਦਿੱਤਾ ਗਿਆ। ਕਿੰਗਫਿਸ਼ਰ ਏਅਰਲਾਈਨਜ਼ ਦੇ ਮਾਲਕ ਵਿਜੇ ਮਾਲਿਆ ਦੇ ਕਰਜ਼ੇ ਦੀ ਗਰੰਟੀ ਲੈਣ ਤੇ ਯੂਪੀ ਦੇ ਕਿਸਾਨ ਦੇ ਦੋ ਬੈਂਕ ਖਾਤੇ ਸੀਜ਼ ਕਰ ਦਿੱਤੇ ਗਏ ਸਨ। ਮਸ਼ਹੂਰ ਖਣਨ ਕੰਪਨੀ ਵੇਦਾਂਤਾ ਨਿਲਾਮੀ 'ਚ ਕੋਇਲਾ ਖਾਨਾਂ ਦੀ ਖਰੀਦ ਦੀ ਯੋਜਨਾ ਬਣਾ ਰਹੀ ਹੈ, ਕਿਉਂਕਿ ਕੰਪਨੀ ਭਾਰੀ ਊਰਜਾ ਖਪਤ ਵਾਲੇ ਅਲਮੀਨੀਅਮ ਪਲਾਂਟਾਂ ਲਈ ਬਾਲਣ ਦਾ ਪ੍ਰਬੰਧ ਕਰਨਾ ਚਾਹੁੰਦੀ ਹੈ। ਵੇਦਾਂਤਾ ਨੇ ਕਿਹਾ, ਕੋਇਲਾ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਕਈ ਪਹਿਲਾਂ ਕੀਤੀਆਂ ਜਾ ਰਹੀਆਂ ਨੇ। ਅਸੀਂ ਨਿਲਾਮੀ ਰਾਹੀਂ ਕੋਇਲਾ ਖਾਨ ਪ੍ਰਾਪਤ ਕਰਨ ਤੇ ਵਿਚਾਰ ਕਰ ਰਹੇ ਹਾਂ। ਇਨਫੋਰਸਮੈਂਟ ਡਾਇਰੈਕਟੋਰੇਟ ਨੇ I D B I bank ਦਾ ਕਰਜ਼ਾ ਨਾ ਮੋੜਨ ਦੇ ਮਾਮਲੇ ਵਿੱਚ ਸ਼ਰਾਬ ਕਾਰੋਬਾਰੀ ਵਿਜੇ ਮਾਲਿਆ ਦੀ ਚੌਦਾਂ ਸੌ ਗਿਆਰਾਂ ਕਰੋੜ ਰੁਪਏ ਦੀ ਜਾਇਦਾਦ ਜ਼ਬਤ ਕਰ ਲਈ ਹੈ। ਈਡੀ ਨੇ ਮੁੰਬਈ ਦੀ ਵਿਸ਼ੇਸ਼ ਪੀ ਐਮ ਐਲ ਏ ਅਦਾਲਤ ਵਿੱਚ ਅਰਜ਼ੀ ਦੇ ਕੇ ਵਿਜੇ ਮਾਲਿਆ ਨੂੰ ਭਗੌੜਾ ਐਲਾਨਣ ਦੀ ਬੇਨਤੀ ਕੀਤੀ ਹੈ। ਈਡੀ ਦੀ ਅਰਜ਼ੀ ਤੇ ਅਦਾਲਤ ਤੇਰਾਂ ਜੂਨ ਨੂੰ ਹੁਕਮ ਦੇ ਸਕਦੀ ਹੈ। ਅਰਬਪਤੀ ਇਨਵੈਸਟਰ ਵਾਰਨ ਬਫੇਟ ਦੇ ਨਾਲ ਪ੍ਰਾਈਵੇਟ ਲੰਚ ਦੇ ਲਈ ਇੱਕ ਅਨਾਮ ਸ਼ਖਸ ਨੇ ਸਭ ਤੋਂ ਜ਼ਿਆਦਾ ਕਰੀਬ ਤੇਈ ਕਰੋੜ ਰੁਪਏ ਦੀ ਬੋਲੀ ਲਗਾਈ। ਨਿਲਾਮੀ ਤੋਂ ਮਿਲੀ ਰਕਮ ਸੈਨ ਫਰਾਂਸਿਸਕੋ ਦੇ ਬੇਘਰਾਂ ਦੀ ਮਦਦ ਲਈ ਇਸਤੇਮਾਲ ਹੋਵੇਗੀ। ਇਸ ਨਿਲਾਮੀ ਦੇ ਵਿੱਚ ਇੱਕ ਸ਼ਖਸ ਨੇ ਰਿਕਾਰਡ ਤੋੜ ਚੌਂਤੀ ਲੱਖ ਛਪੰਜਾ ਹਜ਼ਾਰ ਸੱਤ ਸੌ ਉਨਾਨਵੇਂ ਡਾਲਰ ਦੀ ਬੋਲੀ ਲਗਾਈ। ਹਵਾਈ ਸਫ਼ਰ ਕਰਨ ਵਾਲਿਆਂ ਲਈ ਸਰਕਾਰ ਨਵੀਂ ਹਵਾਬਾਜ਼ੀ ਨੀਤੀ ਲੈ ਕੇ ਆਈ। ਇਸ ਵਿੱਚ ਰਿਫੰਡ, ਕੈਂਸਲੇਸ਼ਨ ਤੇ ਸਮਾਨ ਲੈ ਜਾਣ ਆਦਿ ਨਿਯਮਾਂ 'ਚ ਬਦਲਾਅ ਕੀਤੇ ਗਏ ਨੇ। ਹੁਣ ਟਿਕਟ ਰੱਦ ਕਰਵਾਉਣ ਤੇ ਪੰਦਰਾਂ ਦਿਨਾਂ ਅੰਦਰ ਰਿਫੰਡ ਮਿਲੇਗਾ। ਜੇਕਰ ਕੰਪਨੀ ਅਚਾਨਕ ਉਡਾਣ ਰੱਦ ਕਰ ਦਿੰਦੀ ਹੈ ਤਾਂ ਕੰਪਨੀ ਨੂੰ ਯਾਤਰੀਆਂ ਨੂੰ ਚਾਰ ਸੌ ਫੀਸਦ ਤੱਕ ਹਰਜਾਨਾ ਦੇਣਾ ਪਵੇਗਾ, ਯਾਨੀ ਕਰੀਬ ਵੀਹ ਹਜ਼ਾਰ ਰੁਪਏ ਤੱਕ, ਜਦਕਿ ਹੁਣ ਦੋ ਹਜ਼ਾਰ ਤੋਂ ਚਾਰ ਹਜ਼ਾਰ ਰੁਪਏ ਤੱਕ ਹੀ ਰਿਫੰਡ ਮਿਲਦਾ ਹੈ। ਖਾਣ ਪੀਣ ਵਾਲੇ ਪਦਾਰਥਾਂ ਦੀਆਂ ਵਧਦੀਆਂ ਕੀਮਤਾਂ ਤੇ ਕਾਬੂ ਪਾਉਣ ਲਈ ਪੱਛਮੀ ਬੰਗਾਲ ਦੀ ਮਮਤਾ ਬੈਨਰਜੀ ਸਰਕਾਰ ਕਿਸਾਨਾਂ ਤੋਂ ਸਿੱਧੀਆਂ ਸਬਜ਼ੀਆਂ ਖਰੀਦ ਕੇ ਉਸ ਨੂੰ ਠੀਕ ਭਾਅ ਤੇ ਦੁਕਾਨਾਂ ਤੇ ਵੇਚੇਗੀ। ਇਹ ਜਾਣਕਾਰੀ ਰਾਜ ਦੇ ਸਹਿਯੋਗੀ ਮੰਤਰੀ ਨੇ ਦਿੱਤੀ ਹੈ। ਇਸ ਪਹਿਲ ਦੇ ਜ਼ਰੀਏ ਵਿਚੋਲਿਆਂ ਨੂੰ ਦੂਰ ਰੱਖਦੇ ਹੋਏ ਜ਼ਰੂਰੀ ਵਸਤੂਆਂ ਦੀ ਵਧਦੀਆਂ ਕੀਮਤਾਂ ਤੇ ਨਿਯੰਤਰਣ ਰੱਖਿਆ ਜਾਏਗਾ। ਰਾਜ ਸਹਿਯੋਗੀ ਮੰਤਰੀ ਅਰੂਪ ਰਾਏ ਨੇ ਕਿਹਾ ਕਿ ਉੱਤਰ ਚੌਵੀ ਪਰਗਨਾ ਜ਼ਿਲ੍ਹੇ ਦੇ ਬੈਰਕਪੁਰ 'ਚ ਪਹਿਲੀ ਦੁਕਾਨ ਬਾਈ ਜੂਨ ਨੂੰ ਖੋਲ੍ਹੀ ਜਾਵੇਗੀ। ਡਿਜੀਟਲ ਹੈਲਥ ਕੇਅਰ ਮੰਚ ਪ੍ਰੈਕਟੋ ਦੋ ਹਜ਼ਾਰ ਸੋਲਾਂ ਦੌਰਾਨ ਭਾਰਤ ਦੇ ਪੈਂਹਠ ਨਵੇਂ ਸ਼ਹਿਰਾਂ 'ਚ ਵਿਸਤਾਰ ਕਰਨ ਦੇ ਇਲਾਵਾ ਦੱਖਣੀ ਪੂਰਬ ਏਸ਼ੀਆ, ਲੈਟਿਨ ਅਮਰੀਕਾ, ਪੱਛਮੀ ਏਸ਼ੀਆ ਅਤੇ ਪੂਰਬੀ ਯੂਰਪ ਸਮੇਤ ਮੁੱਖ ਬਾਜ਼ਾਰਾਂ 'ਚ ਆਪਣੀ ਮੌਜੂਦਗੀ ਮਜ਼ਬੂਤ ਕਰਨ ਤੇ ਸੋਚ ਰਿਹਾ ਹੈ। ਪ੍ਰੈਕਟੋ ਦੇ ਸੰਸਥਾਪਕ ਅਤੇ ਮੁੱਖ ਕਾਰਜਕਾਰੀ ਐਨ ਡੀ ਨੇ ਕਿਹਾ ਹੈ ਕਿ ਭਾਰਤ 'ਚ ਆਪਣਾ ਵਿਸਤਾਰ ਪੈਂਤੀ ਸ਼ਹਿਰਾਂ ਤੋਂ ਵਧਾ ਕੇ ਸੌ ਕਰਨ ਦੀ ਉਹਨਾਂ ਨੇ ਯੋਜਨਾ ਬਣਾਈ ਹੈ।
ਐਚ ਪੀ ਨੇ ਸਪੈਕਟਰ ਦੇ ਨਾਮ ਤੋਂ ਇੱਕ ਅਜਿਹੇ ਲੈਪਟਾਪ ਦੀ ਪੇਸ਼ਕਸ਼ ਕੀਤੀ ਹੈ ਜੋ ਹੁਣ ਤੱਕ ਦਾ ਸਭ ਤੋਂ ਪਤਲਾ ਲੈਪਟਾਪ ਹੈ। ਕੰਪਨੀ ਇਸ ਲੈਪਟਾਪ ਨੂੰ ਇੱਕੀ ਜੂਨ ਤੱਕ ਭਾਰਤ ਵਿੱਚ ਲਾਂਚ ਕਰੇਗੀ। ਐਚ ਪੀ ਸਪੈਕਟਰ ਦੀ ਬਾਡੀ ਦੇ ਕਿਨਾਰਿਆਂ ਦੇ ਵਿੱਚ ਐਲੂਮੀਨੀਅਮ ਦਾ ਇਸਤੇਮਾਲ ਕੀਤਾ ਗਿਆ ਹੈ ਅਤੇ ਇਸ ਦਾ ਬਾਟਮ ਏਰੀਆ ਕਾਰਬਨ ਫਾਈਬਰ ਨਾਲ ਬਣਿਆ ਹੈ। ਇਸ ਦੀ ਕੀਮਤ ਅਠੱਤਰ ਹਜ਼ਾਰ ਦੋ ਸੌ ਬਿਆਸੀ ਰੁਪਏ ਤੱਕ ਹੋ ਸਕਦੀ ਹੈ।